ਇਸ ਤਰ੍ਹਾਂ ਦਾ ਪ੍ਰੋਜੈਕਟ ਬੀਐਮਸੀ ਸਰਕਾਰ ਦੀ ਹੈ ਜਾਂ ਇਹ ਵੀ ਮੰਗ ਹੈ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ, ਸਰਕਾਰ ਕੋਈ ਇੱਦਾਂ ਦੇ ਵੱਡੇ ਫੈਸਲੇ ਲੈ ਸਕਦੀ ਹੈ ਇਸ ਖਿੱਤੇ ਦੇ ਡਿਵੈਲਪਮੈਂਟ ਦੇ ਲਈ?
ਦੇਖੋ, ਸਾਡੇ ਮਾਨਯੋਗ ਮੰਤਰੀ ਇੱਥੋਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਜਿਨ੍ਹਾਂ ਕੋਲ ਸਿੱਖਿਆ ਤੇ ਉੱਚ ਸਿੱਖਿਆ, ਟੈਕਨੀਕਲ ਐਜੂਕੇਸ਼ਨ ਦਾ ਵਿਭਾਗ ਆ, ਉਹ ਬਹੁਤ ਮਤਲਬ ਅਗਾਂਹ ਵਧੂ ਨੇਤਾ ਨੇ ਔਰ ਬੜਾ ਉਹਨਾਂ ਦਾ ਇਸ ਧਰਤੀ ਦੇ ਨਾਲ ਮੋਹ ਆ ਔਰ ਉਹ ਹਮੇਸ਼ਾ ਹੀ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਨੇ ਕਿ ਸਾਡੇ ਹਲਕੇ ਵਾਸਤੇ ਕੋਈ ਵੱਧ ਤੋਂ ਵੱਧ ਵਧੀਆ ਪ੍ਰੋਗਰਾਮ ਜਿਹੜੇ ਆ ਜਾਂ ਵਧੀਆ ਪ੍ਰੋਜੈਕਟ ਜਿਹੜੇ ਆ ਉਹ ਲਿਖੇ ਜਾਣ। ਸੋ ਜ਼ਰੂਰ ਉਹ ਕੋਸ਼ਿਸ਼ ਕਰ ਰਹੇ ਨੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜ਼ਰੂਰ ਉਹਨਾਂ ਤੇ ਧਿਆਨ ਦੇਣਗੇ।
ਪਵਿੱਤਰ ਸ਼ਹਿਰ ਦਾ ਦਰਜਾ।
ਤੁਹਾਡੀ ਗੱਲ ਸਹੀ ਆ ਕਿ ਇਹੋ ਜਿਹੀ ਧਰਤੀ, ਜਿਹੜੀ ਧਰਤੀ ਪਵਿੱਤਰ ਆ, ਜਿਹਦੇ ਮਿੱਟੀ ਮਿੱਟੀ ਕਣ ਕਣ ਦੇ ਵਿੱਚ ਜਿਹੜੀ ਪਵਿੱਤਰਤਾ ਹੈਗੀ ਆ, ਉਸ ਜਿਹੜੇ ਸ਼ਹਿਰ ਨੂੰ ਉਹ ਵੈਸੇ ਤਾਂ ਇੱਥੋਂ ਦੇ ਲੋਕ ਵੈਸੇ ਹੀ ਬੜੇ ਪਵਿੱਤਰ ਨੇ, ਬੜੇ ਹੀ ਉਹਨਾਂ ਨੇ ਆਪਣੇ ਲੀਗੈਸੀ ਜਿਹੜੀ ਆ ਉਹਨੂੰ ਬੜਾ ਸਾਂਭ ਕੇ ਜਿਹੜਾ ਆ ਉਹ ਰੱਖਿਆ ਹੋਇਆ। ਬਾਕੀ ਜਿਸ ਤਰ੍ਹਾਂ ਦੀ ਵੀ ਕੋਈ ਡਿਮਾਂਡ ਜਾਂ ਜਿਸ ਤਰ੍ਹਾਂ ਦੀ ਵੀ ਕੋਈ ਸਾਡੇ ਮੰਤਰੀ ਸਾਹਿਬ ਜੋ ਇਸ ਇਲਾਕੇ ਵਾਸਤੇ ਚਾਹੁਣਗੇ, ਉਹ ਜ਼ਰੂਰ ਪੂਰਾ ਕੀਤਾ ਜਾਏਗਾ।
ਇਸ ਵਿਧਾਨ ਸਭਾ ਸੈਸ਼ਨ
ਵਿਧਾਨ ਸਭਾ ਦਾ ਸੈਸ਼ਨ ਮੈਂ ਤੁਹਾਨੂੰ ਦੱਸਿਆ, ਇੱਥੇ ਸਪੈਸ਼ਲ ਸੈਸ਼ਨ ਜਿਹੜਾ ਆ ਉਹ ਹੋਣਾ ਆ, ਪ੍ਰਬੰਧ ਮੁਕੰਮਲ ਨੇ। ਬਾਕੀ ਜੋ ਕੁਝ ਵੀ ਇੱਥੇ ਕੋਈ ਸਪੈਸ਼ਲ ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ।
ਇੱਕ ਸਵਾਲ।
ਇਹ ਹੈ ਸਰ, ਇਹ ਸਪੀਕਰ ਸਾਹਿਬ ਦਾ ਭਵਨ ਹੋ ਗਿਆ, ਠੀਕ ਹੈ। ਇਹ ਉਹਨਾਂ ਦੇ ਸੈਕਟਰੀ ਸਾਹਿਬ ਦਾ ਹੋ ਗਿਆ। ਇਹ ਗੈਲਰੀਜ਼ ਹੋ ਗਈਆਂ ਸਰ। ਇਹ ਸੀਐਮ ਬਰੀਫਿੰਗ ਹਾਊਸ ਹੋ ਗਿਆ। ਇੱਥੇ ਦਾ ਆਡੀਓ ਵੀਡੀਓ ਕੰਟਰੋਲ ਰੂਮ ਹੈਗਾ ਸਰ, ਇੱਥੋਂ ਸਾਰਾ ਕੰਟਰੋਲ ਕਰਨਾ ਮੈਂ। ਇਹ ਵੀਵੀਆਈਪੀਜ਼ ਹੋ ਗਏ ਸਰ।
ਔਰ ਜਿਹੜੇ ਬਲੂ ਲਾਈਨਸ ਆ ਸਰ, ਇਹ ਵਾਲੀ।
ਜਿਹੜੇ ਸਾਡੇ ਤਖਤ ਨੇ, ਇਹ ਉੱਪਰ ਨੇ, ਧਰਮ ਰਾਜਨੀਤੀ ਤੋਂ ਉੱਪਰ ਹੈ। ਇਹ ਅਸੀਂ ਜੇ ਕੋਈ ਅੱਜ ਸਪੀਕਰ ਜਾਂ ਮੰਤਰੀ ਜਾਂ ਕੋਈ ਬਣ ਗਿਆ, ਉਹ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਵੀ ਨਹੀਂ। ਸੋ ਇਹ ਜਿਹੜਾ ਮਾਣ ਗੁਰੂ ਸਾਹਿਬ ਦਾ ਆ, ਇਹ ਤੇ ਉਹਨਾਂ ਦਾ ਹੀ ਆ, ਅਸੀਂ ਤੇ ਉਹਨਾਂ ਦੀ ਚਰਨਾਂ ਦੀ ਧੂੜ ਆ ਔਰ ਇਹ ਤਾਂ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀਗਾ।
ਸਪੈਸ਼ਲ ਸੈਸ਼ਨ ਜਿਹੜਾ ਬੁਲਾਇਆ ਗਿਆ ਜੀ, ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਕਿੰਨਾ ਕੁ ਕੁਛ ਇਸ ਤਰ੍ਹਾਂ ਦੀ।
ਜਿਹੜੇ ਅਸੀਂ ਗੁਰੂ ਸਾਹਿਬ ਦਾ 350ਵਾਂ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਹਾਂ, ਇਹਦੇ ਵਿੱਚ ਅਸੀਂ ਜਿੰਨੇ ਵੀ ਰੋਡਸ ਇਸ ਪਵਿੱਤਰ ਧਰਤੀ ਨੂੰ ਆਉਂਦੇ ਨੇ, ਅਸੀਂ ਉਹਨਾਂ ਸਾਰਿਆਂ ਨੂੰ ਮਤਲਬ ਠੀਕ ਕੀਤਾ। ਜਿੱਥੇ ਚੌੜਾ ਕਰਨ ਦੀ ਲੋੜ ਹੈ, ਚੌੜੀ ਵੀ ਕੀਤੀ ਹੈ ਰੋਡ। ਇੱਕ ਅਸੀਂ ਫੋਰ ਲੇਨ ਜਿਹੜੀ ਆ ਕੀਰਤਪੁਰ ਸਾਹਿਬ ਵਾਲੀ, ਇਹਨੂੰ ਵੀ ਅਸੀਂ ਜਿਹੜਾ ਆ ਫੋਰ ਲੇਨ ਕਰਨ ਜਾ ਰਹੇ ਹਾਂ ਔਰ ਨਾਲ ਦੇ ਨਾਲ ਪੂਰੇ ਸ਼ਹਿਰ ਨੂੰ white city, four lane provision, ਬਾਕੀ ਪੂਰੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦੇ ਤੌਰ 'ਤੇ ਅਸੀਂ ਜਿਹੜਾ ਆ ਉਹ ਡਿਵੈਲਪ ਕਰ ਰਹੇ ਹਾਂ। ਨਾਲ ਦੇ ਨਾਲ ਜਿੰਨੇ ਵੀ ਤੁਸੀਂ ਦੇਖਿਆ ਹੋਊਗਾ ਇਲੈਕਟ੍ਰੀਸਿਟੀ ਦੇ ਪੋਲਸ ਨੇ ਜਾਂ ਜਿਸ ਤਰ੍ਹਾਂ ਵੀ ਕੋਈ ਆ, ਉਹਨਾਂ ਨੂੰ ਵੀ ਸਾਰਾ ਵਾਈਟ ਦਿੱਖ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਇਸ ਤੋਂ ਇਲਾਵਾ ਸਾਡੇ ਕੋਈ ਇੱਥੇ 650 ਨਾ ਜਿਹੜਾ ਕਨਵੈਨਸ਼ਨਲ ਬਿਜਲੀ ਦੇ ਜਿਵੇਂ ਬਲਬ ਹੁੰਦੇ ਸੀਗੇ 150-150 ਵਾਟ 'ਤੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਰਿਮੂਵ ਕਰਕੇ ਨਾ ਅਤੇ ਉੱਥੇ ਮਤਲਬ 90 ਵਾਟ ਦਾ ਜਿਹੜਾ ਆ ਉਹ LED lights ਜਿਹੜੀਆਂ ਨੇ ਉਹ ਲਗਾ ਰਹੇ ਹਾਂ। ਇੱਕ ਤਾਂ ਐਨਰਜੀ ਸੇਵਿੰਗ ਤਾਂ ਉਹਦੇ ਨਾਲ ਹੋਏਗੀ, ਪਲੱਸ ਉਹਨਾਂ ਦੀ ਰੌਸ਼ਨੀ ਜਿਹੜੀ ਆ ਉਹ ਕਾਫੀ ਜ਼ਿਆਦਾ ਜਗ੍ਹਾ ਦੇ ਉੱਤੇ ਉਹਦੀ ਰੌਸ਼ਨੀ ਜਿਹੜੀ ਆ ਉਹ ਹੋ ਜਾਂਦੀ ਆ। ਇਸ ਤੋਂ ਇਲਾਵਾ ਸਾਡਾ ਸਿਹਤ ਵਿਭਾਗ ਵੀ ਜਿਹੜਾ ਵੀ ਜਿਹੜੇ ਆਮ ਆਦਮੀ ਕਲੀਨਿਕ ਵੀ ਇੱਥੇ ਬਣਾ ਰਿਹਾ। 24 ਅਸੀਂ ਐਂਬੂਲੈਂਸਸ ਦਾ ਵੀ ਪ੍ਰਬੰਧ ਕੀਤਾ, ਕਿਉਂਕਿ ਕਈ ਲੱਖਾਂ ਦੀ ਤਾਦਾਦ ਦੇ ਵਿੱਚ।
ਸਾਹਿਬ, ਜਦੋਂ 300 ਸਾਲਾਂ ਮਨਾਇਆ ਗਿਆ ਸੀ ਖਾਲਸਾ ਪੰਥ ਦਾ ਸੈਸ਼ਨ ਹੋਇਆ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਕਿਹਾ ਸੀ ਕਿ ਅੱਜ ਕੈਬਨਿਟ ਨੇ ਅਪਰੂਵ ਕਰ ਦਿੱਤਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਉਹ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ 24 ਨਵੰਬਰ ਨੂੰ ਜਿਹੜਾ ਹੋਣ ਜਾ ਰਿਹਾ। ਅਸੀਂ ਪੂਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਆਲਮੋਸਟ ਮੁਕੰਮਲ ਕਰ ਲਈਆਂ ਨੇ। ਤੁਸੀਂ ਦੇਖ ਰਹੇ ਹੋ ਕਿ ਸਾਰਾ ਹੀ ਸੱਤਾਧਾਰੀ ਆਪੋਜੀਸ਼ਨ ਦੇ ਬੈਠਣ ਵਾਸਤੇ, ਸੰਗਤ ਦੇ ਬੈਠਣ ਵਾਸਤੇ, ਅਫੀਸ਼ੀਅਲਸ ਦੇ ਬੈਠਣ ਵਾਸਤੇ, ਡਾਕਟਰਸ ਦੇ ਬੈਠਣ ਵਾਸਤੇ, ਮੀਡੀਆ ਦੇ ਬੈਠਣ ਵਾਸਤੇ ਸਾਰੇ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਨੇ। ਔਰ 24 ਨਵੰਬਰ ਨੂੰ ਇਹ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ, ਪੰਜਾਬ ਦੀ ਵਿਧਾਨ ਸਭਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਏਗਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੰਡੀਗੜ੍ਹ ਤੋਂ ਬਾਹਰ ਜਿਹੜਾ ਆ ਉਹ ਕਿਤੇ ਲੱਗ ਰਿਹਾ। ਸੋ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਅਸੀਂ 350ਵਾਂ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹਨੂੰ ਪੰਜਾਬ ਸਰਕਾਰ ਯਾਦ ਕਰ ਰਹੀ ਆ, ਇਹ ਉਹਨਾਂ ਨੂੰ ਇੱਕ ਨਮਨ ਹੋਏਗਾ ਸਾਡਾ ਕਿ ਅਸੀਂ ਜਿੰਨੇ ਵੀ ਇਲੈਕਟਡ ਰਿਪਰੈਜ਼ੈਂਟੇਟਿਵ ਨੇ, ਉਹ ਸਾਰੇ ਇੱਥੇ ਬੈਠ ਕੇ ਉਹਨਾਂ ਨੂੰ ਜਿਹੜਾ ਆ ਉਹ ਸ਼ਰਧਾ ਦੇ ਫੁੱਲ ਭੇਂਟ ਕਰਨ। ਦੇਖੋ, ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਆ, ਇਹ ਲਾਸਾਨੀ ਸ਼ਹਾਦਤ ਆ। ਹਰ ਇੱਕ ਨੂੰ ਮਤਲਬ ਹੱਕ ਆ ਕਿ ਸਮਾਗਮ ਕਰਾਉਣ ਦਾ। ਅਸੀਂ ਤਾਂ ਪੰਜਾਬ ਸਰਕਾਰ ਵੱਲੋਂ ਜਸਟ ਫੈਸਿਲਿਟੇਟ ਕਰ ਰਹੇ ਹਾਂ। ਤੁਹਾਨੂੰ ਪਤਾ ਹੋਏਗਾ ਕਿ ਪੂਰਾ ਸੰਤ ਸਮਾਜ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਆਪਣੇ ਜਿਹੜਾ ਉਹਨਾਂ ਦਾ ਰੈਜ਼ੀਡੈਂਸ ਆ ਚੰਡੀਗੜ੍ਹ ਦੇ ਵਿੱਚ, ਉੱਥੇ ਬੁਲਾਇਆ ਸੀਗਾ। ਸਾਡੇ ਜਿਹੜੇ ਚਾਰ ਯਾਤਰਾਵਾਂ ਵੀ ਆ ਰਹੀਆਂ ਨੇ, ਉਹਨਾਂ ਦੀ ਅਗਵਾਈ ਵੀ ਸੰਤ ਸਮਾਜ ਜਿਹੜਾ ਆ ਉਹ ਕਰ ਰਿਹਾ। ਅਸੀਂ ਤੇ ਸਿਰਫ ਉਹਨੂੰ ਫੈਸਿਲਿਟੇਟ ਕਰਨ ਵਾਸਤੇ ਜਿਹੜਾ ਆ ਉਹ ਅੱਗੇ ਆ ਸਾਡੀ ਜਿਹੜੇ ਅਫੀਸ਼ੀਅਲਸ ਨੇ ਸਾਡੇ, ਅਸੀਂ ਕੋਈ ਉਹਦੇ ਵਿੱਚ ਬਤੌਰ ਮੰਤਰੀ, ਕੋਈ ਬਤੌਰ ਐਮਐਲਏ, ਅਸੀਂ ਇਹਦੇ ਵਿੱਚ ਪਾਰਟੀਸਪੇਟ ਨਹੀਂ ਕਰ ਰਹੇ। ਅਸੀਂ ਐਜ਼ ਏ ਮਤਲਬ ਸੰਗਤ ਦੇ ਤੌਰ ਤੇ ਕਰ ਰਹੇ ਹਾਂ ਔਰ ਸਰਕਾਰ ਦੇ ਵਿੱਚ ਹੋਣ ਦੇ ਨਾਤੇ ਸਾਡਾ ਫਰਜ਼ ਬਣ ਜਾਂਦਾ ਹੈ ਕਿ ਜੋ ਵੀ ਫੈਸਿਲਿਟੀਜ਼ ਦਿੱਤੀਆਂ ਜਾ ਸਕਦੀਆਂ ਨੇ, ਉਹ ਫੈਸਿਲਿਟੀਜ਼ ਦੇਣ ਔਰ ਇਹਨੂੰ ਸੰਤ ਸਮਾਜ ਹੀ ਜਿਹੜਾ ਆ ਉਹ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋ ਰਿਹਾ।
ਸਰ, ਧਾਰਮਿਕ
If I'm not wrong, 25 October ਨੂੰ ਅਸੀਂ ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਨਵੀਂ ਦਿੱਲੀ ਦੇ ਵਿੱਚ ਪ੍ਰੋਗਰਾਮਾਂ ਦੀ ਸ਼ੁਰੂਆਤ ਹੀ ਜਿਹੜੀ ਆ ਉੱਥੇ ਨਤਮਸਤਕ ਹੋ ਕੇ ਕੀਤੀ ਸੀਗੀ ਗੁਰੂ ਸਾਹਿਬ ਦੇ ਅੱਗੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਉੱਥੋਂ ਹੀ ਅਸੀਂ ਇਹ ਪ੍ਰੋਗਰਾਮ ਜਿਹੜੇ ਆ ਉਹ ਆਰੰਭੇ ਸੀ।
ਮੰਤਰੀ ਸਾਹਿਬ, ਤੁਸੀਂ
ਤੇ ਪਿਛਲੇ ਦਿਨੀਂ, ਸ਼ਾਇਦ ਮਹੀਨਾ ਡੇਢ ਮਹੀਨਾ ਹੋ ਗਿਆ ਹੋਏਗਾ, ਜ਼ਿਆਦਾ ਵੀ ਹੋ ਗਿਆ ਹੋਏਗਾ, ਅਸੀਂ 13 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹਦੇ ਵਾਸਤੇ ਜਾਰੀ ਕੀਤੀ, ਪੰਜਾਬ ਸਰਕਾਰ ਨੇ ਜਾਰੀ ਕੀਤੀ ਹੈ ਔਰ ਇਸੇ ਸਮਾਗਮਾਂ ਨੂੰ ਮੁੱਖ ਰੱਖ ਕੇ ਅਸੀਂ ਉੱਥੇ 13 ਕਰੋੜ ਦੀ ਰਾਸ਼ੀ ਜਾਰੀ ਕੀਤੀ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਅਸੀਂ ਕਿਸੇ ਤਰ੍ਹਾਂ ਦਾ ਜਿਹੜਾ ਆ ਉਹ ਡਿਵੈਲਪ ਨਹੀਂ ਕਰ ਪਾ ਰਹੇ। ਹਾਂ, ਕਿਤੇ ਕਈ ਵਾਰੀ ਕੁਝ ਇਹੋ ਜਿਹੀ ਮੁਸ਼ਕਲ ਜ਼ਰੂਰ ਹੋ ਜਾਂਦੀ ਹੈ, ਕਿਤੇ ਫੋਰੈਸਟ ਕਲੀਅਰੈਂਸ ਵਾਸਤੇ ਕੋਈ ਟਾਈਮ ਲੱਗ ਜਾਂਦਾ ਹੈ, ਯੂਟਿਲਿਟੀ ਸ਼ਿਫਟਿੰਗ ਵਾਸਤੇ ਕੋਈ ਟਾਈਮ ਲੱਗ ਜਾਂਦਾ ਹੈ, ਕਈ ਵਾਰੀ ਕੋਈ ਜ਼ਮੀਨ ਅਕਵਾਇਰ ਕਰਨ ਵਾਸਤੇ ਟਾਈਮ ਲੱਗ ਜਾਂਦਾ, ਕੁਝ ਨਾ ਕੁਝ ਇਸ ਤਰ੍ਹਾਂ ਦੀ ਅੜਚਨ ਜ਼ਰੂਰ ਹੋ ਸਕਦੀ ਹੈ, ਪਰ
13 ਕਰੋੜ ਰੁਪਈਆ ਪੁਲ ਦੇ ਲਈ ਜਾਰੀ ਕੀਤਾ ਜਾਂ ਪੂਰੇ ਰੋਡ ਦੇ ਲਈ, ਸਟ੍ਰੈਚ ਦੇ ਲਈ ਕੀਤਾ?
ਨਹੀਂ, ਪੁਲ ਵੀ ਆ ਉਹਦੇ ਵਿੱਚ। 11 ਕਰੋੜ ਜਿਹੜਾ ਉਹ ਰੋਡ ਵਾਸਤੇ ਆ ਔਰ 2 ਕਰੋੜ ਅਸੀਂ ਪੁਲ ਵਾਸਤੇ।
ਸਰ, ਇੱਕ ਲਾਸਟ ਕੁਐਸਚਨ।